ਬ੍ਰਹਮ ਕਵਚ ਬਾਣੀ ਦਾ ਮਹੱਤਵ।
ਰਾਜ ਮੰਡਾ ਅਤ ਪ੍ਰਚੰਡਾ ਈਸ਼ਵਰੀ ਕਰਵਾਰ ਹੈ।
ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਪਰਮਾਤਮਾ ਦੇ ਬੱਤੀ ਨਾਵਾਂ ਦਾ ਇੱਕ ਕਵਚ ਪ੍ਰਗਟ ਕੀਤਾ ਹੈ ਤੇ ਇਸ ਬਾਣੀ ਵਿੱਚ ਉਸ ਪਰਮਾਤਮਾ ਦੀ ਸ਼ਕਤੀ ਨੂੰ ਬੱਤੀ ਨਾਵਾਂ ਨਾਲ ਪੁਕਾਰਿਆ ਗਿਆ ਹੈ, ਭਾਵ ਸ਼ਸਤਰਾਂ ਦੇ ਬੱਤੀ ਨਾਮ ਲਏ ਗਏ ਹਨ।
ਸ਼ਕਤ ਬ੍ਰਹਮੀ ਵੈਸ਼ਨਵੀ ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ ਧਾਰਾ ਧਾਰ ਕਿਰਪਾਨ ਹੈ। ਚੰਡਕਾ ਮੰਡਕਾ ਮਰਤਕਾ ਜਗਤ ਜਨਨੀ ਕਾਲ ਖਾ ਗੁੰਥਾਨ ਹੈ। ਭਾਵਮਾਨ ਕਾ ਖਲਹਾਨ ਕਾ ਰਤ ਪਾਲ ਕਾ ਜਗਮਾਨ ਹੈ।
ਜੋ ਵੀ ਮਨੁੱਖ ਇਸ ਬਾਣੀ ਨੂੰ ਆਪਣੇ ਨਿਤਨੇਮ ਵਿੱਚ ਸ਼ਾਮਿਲ ਕਰਦਾ ਹੈ ਤੇ ਇਸ ਦੇ ਰੋਜ਼ਾਨਾ ਬੱਤੀ ਪਾਠ ਕਰਦਾ ਹੈ, ਤਾਂ ਗੁਰੂ ਸਾਹਿਬ ਦੇ ਬਚਨ ਹਨ: ਰਣਜੀਤ ਲਹੈ ਨਿਰਭੀਤ ਰਹੈ, ਲਹਿ ਬੇਦ ਭੇਦ ਜੋ ਪੜੈ, ਬਿਰਪ ਬੈਸੈ ਤਨ ਸੁਖ ਸੰਪਤਾ, ਤਨ ਧਾਮ ਤਨ ਅਰੋਗ ਸੂਦਰ ਪਾਏ ਸੁਖ ਅਕੰਪਤਾ।
ਇਹ ਕਵਚ ਬ੍ਰਹਮਾ ਕੋ ਬਤੀਸਾ ਪੜ੍ਹੈ ਜੋ ਨਿਤ ਛਤਰੀ। ਰਣ ਜੀਤ ਲਹਿ ਨਿਰਭੀਤ ਰਹਿ ਰਿੱਧ ਸਿਧ ਪਾਵੈ ਤਰੀ। ਲੈ ਵੇਦ ਭੇਦ ਜੋ ਪੜੈ ਵਿਪਰ ਬੈਸ ਤਨ ਸੁਖ ਸੰਪਤਾ। ਤਨ ਤਾਮ ਤਨ ਅਰੋਗ ਸੂਦਰ ਪਾਏ ਸੁਖ ਕੰਪਤਾ। ਇਹ ਬੋਲਾ ਹਰਗੋਬਿੰਦ ਕਾ ਸੁਣੋ ਖਾਲਸਾ ਜੀ, ਫਤਿਹ ਪਾਉ ਮੈਦਾਨ ਮੈਂ ਪਕੜ ਹਾਥ ਸ਼ਮਸ਼ੀਰ।
ਭਾਵ ਇਸ ਬਾਣੀ ਨੂੰ ਪੜ੍ਹਨ ਵਾਲਾ ਮਨੁੱਖ ਜਿੱਧਰ ਵੀ ਜਾਏਗਾ, ਉਸ ਦੀ ਹਰ ਪਾਸੇ ਫਤਿਹ ਹੋਵੇਗੀ ਤੇ ਜੇ ਵਿਦਿਆਰਥੀ ਇਸ ਬਾਣੀ ਨੂੰ ਵਿੱਦਿਆ ਦੀ ਪ੍ਰਾਪਤੀ ਵਾਸਤੇ ਪੜ੍ਹਨਗੇ ਤਾਂ ਉਹਨਾਂ ਨੂੰ ਵਿੱਦਿਆ ਦੀ ਪ੍ਰਾਪਤੀ ਹੋਏਗੀ।
ਦੋਹਰਾ। ਯਾ ਵਿਦ ਨਾਮ ਉਚਾਰ ਵਿਦ ਪੁੰਨ ਕਰਿਓ ਪ੍ਰਯੋਗ।
ਇਸ ਨਾਲ ਘਰ ਵਿੱਚ ਧਨ ਦੌਲਤ ਤੇ ਸੁੱਖ ਸਾਧਨ ਆਉਂਦੇ ਨੇ, ਦੇਹ ਦੀ ਅਰੋਗਤਾ ਪ੍ਰਾਪਤ ਹੁੰਦੀ ਹੈ ਤੇ ਘਰ ਵਿੱਚ ਖੁਸ਼ੀਆਂ ਦਾ ਵਾਸ ਹੁੰਦਾ।
ਪਾਠ ਸਵਾ ਲਖ ਹਵਨ ਕਰ ਜੀਤ ਜੰਗ ਤਬ ਹੋ। ਇੱਕ ਓੰਕਾਰ।